ਕੋਲੈਸਟਰੋਲ ਨੂੰ ਕਿਵੇਂ ਘਟਾ ਸਕਦੇ ਹਾਂ, ਕੋਲੈਸਟਰੋਲ ਨੂੰ ਕਿਵੇਂ ਮੇਨਟੇਨ ਕਰ ਸਕਦੇ ਹਾਂ, ਇਸ ਦੇ ਲਈ ਉਹ ਪੰਜ ਚੀਜ਼ਾਂ ਤੁਹਾਨੂੰ ਦੱਸਣ ਲੱਗੇ ਹਾਂ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਪਹਿਲੀ ਗੱਲ, ਦੋ ਤਰ੍ਹਾਂ ਦਾ ਕੋਲੈਸਟਰੋਲ, ਗੁੱਡ ਔਰ ਬੈਡ। ਤੁਸੀਂ ਲਿਪਿਡ ਪ੍ਰੋਫਾਈਲ ਕਰਾਉਂਦੇ ਹੋ, ਉਹਦੇ ਵਿੱਚ ਦੋ ਚੀਜ਼ਾਂ ਲਿਖੀਆਂ ਆਉਂਦੀਆਂ ਨੇ, LDL ਔਰ HDL। HDL good cholesterol, LDL bad cholesterol। ਅਗਰ LDL ਵਧੇਗਾ ਤਾਂ ਆਪਾਂ ਨੂੰ ਹਾਰਟ ਦਾ, ਦਿਲ ਦਾ ਰੋਗ ਕੋਈ ਵੀ ਲੱਗ ਸਕਦਾ ਹੈ ਔਰ ਹਾਰਟ ਦਾ ਅਟੈਕ ਵੀ ਆ ਸਕਦਾ ਹੈ। ਸੋ ਤੁਹਾਨੂੰ ਪੰਜ ਚੀਜ਼ਾਂ ਦੱਸਣ ਲੱਗੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰੋਗੇ? ਗਾਰਲਿਕ, ਯਾਨੀ ਕਿ ਲਸਣ। ਲਸਣ ਦੀ ਇੱਕ ਫਾੜੀ ਸਵੇਰੇ ਰੋਟੀ ਖਾਣ ਤੋਂ ਪਹਿਲਾਂ ਅੱਧਾ ਘੰਟਾ ਔਰ ਰਾਤ ਦੇ ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਚੱਬ ਕੇ ਖਾਣੀ ਹੈ। ਇਸ ਦੇ ਵਿੱਚ ਐਲੀਸਿਨ ਹੁੰਦੀ ਆ, ਜਿਹੜੀ ਕਿ ਇੱਕ ਮੈਡੀਸਿਨਲ ਪ੍ਰਾਪਰਟੀ ਹੈ, ਦਵਾਈ ਦੇ ਤੌਰ ਤੇ ਇਸ ਦੇ ਨੂੰ ਦੇਖਿਆ ਜਾਂਦਾ ਹੈ ਔਰ ਜਿਹੜੀ ਐਂਟੀ ਕੋਗੂਲੈਂਟ ਦੇ ਤੌਰ ਤੇ ਕੰਮ ਕਰਦੀ ਹੈ, ਯਾਨੀ ਕਿ ਖੂਨ ਨੂੰ ਪਤਲਾ ਕਰਨ ਦੇ ਵਿੱਚ ਕੰਮ ਕਰਦੀ ਹੈ। ਸੋ ਪਹਿਲੀ ਚੀਜ਼ ਹੋ ਗਈ ਲਸਣ। ਦੂਸਰੇ ਨੰਬਰ ਤੇ ਆ ਗਿਆ ਆਪਣਾ ਗ੍ਰੀਨ ਟੀ। ਗ੍ਰੀਨ ਟੀ ਹੈ ਜਿਹੜੀ ਅਬਜ਼ੌਰਪਸ਼ਨ ਤਾਂ ਕੰਮ ਕਰਦੀ ਕਰਦੀ ਹੈ, ਪਰ ਉਹ ਆਪਣੇ ਬਲੱਡ ਦੇ ਕੋਲੈਸਟਰੋਲ ਲੈਵਲ ਵਧਣ ਤੋਂ ਵੀ ਰੋਕਦੀ ਹੈ। ਤਿੰਨ ਟਾਈਮ ਤੁਸੀਂ 3 ਕੱਪ ਪੀ ਸਕਦੇ ਹੋ ਕਿਸੇ ਵੀ ਟਾਈਮ ਦਿਨ ਦੇ ਵਿੱਚ। ਤੀਜੇ ਨੰਬਰ ਤੇ ਆ ਗਿਆ ਆਮਲਾ। ਆਮਲਾ ਤੁਸੀਂ ਚੱਬ ਕੇ ਵੀ ਖਾ ਸਕਦੇ ਹੋ ਔਰ ਜਾਂ ਫਿਰ ਆਮਲੇ ਦਾ ਮੁਰੱਬਾ ਬਣਾ ਕੇ ਵੀ ਖਾ ਸਕਦੇ ਹੋ ਔਰ ਨਾਲ ਦੀ ਨਾਲ ਤੁਸੀਂ ਇਸ ਦਾ ਅਚਾਰ ਵੀ ਬਣਾ ਕੇ ਖਾ ਸਕਦੇ ਹੋ। ਚੌਥੇ ਨੰਬਰ ਤੇ ਆ ਗਿਆ ਕੋਰੀਐਂਡਰ ਸੀਡਸ, ਯਾਨੀ ਕਿ ਧਨੀਏ ਦੇ ਬੀਜ। ਇਸ ਨੂੰ ਤੁਸੀਂ ਕੁੱਟ ਕੇ ਪਾਊਡਰ ਬਣਾ ਲੈਣਾ ਹੈ ਔਰ ਇੱਕ ਚਮਚਾ ਤੁਸੀਂ ਦੁਪਹਿਰ ਦੀ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ ਲੈਣਾ ਹੀ ਲੈਣਾ ਹੈ। ਪੰਜਵੇਂ ਨੰਬਰ ਤੇ ਆ ਗਿਆ ਮੇਥੀ ਸੀਡਸ, ਜਿਸ ਦੇ ਵਿੱਚ ਗਲੈਕਟੋਮੈਨਨ ਹੁੰਦਾ ਹੈ। ਇਸ ਨੂੰ ਤੁਸੀਂ ਕੀ ਕਰ ਸਕਦੇ ਹੋ? ਕਿਸੇ ਵੀ ਟਾਈਮ, ਚਾਹੇ ਸਵੇਰ ਦੀ ਦਾਲ ਹੈ, ਦੁਪਹਿਰ ਦੀ ਦਾਲ ਹੈ, ਉਸ ਨੂੰ ਕੁੱਟ ਕੇ ਜਾਂ ਸਾਬਤ ਹੀ ਤੁਸੀਂ ਆਪਣੀ ਸਬਜ਼ੀ ਦੇ ਵਿੱਚ, ਦਾਲ ਦੇ ਵਿੱਚ ਪਾ ਸਕਦੇ ਹੋ, ਅੱਧਾ ਕੁ ਚਮਚ। ਇਸ ਨੂੰ ਅਗਰ ਤੁਸੀਂ ਨਾਲ ਖਾਣਾ ਸ਼ੁਰੂ ਕਰ ਦੋਗੇ, ਇਹ ਤੁਹਾਡਾ blood sugar level, blood pressure level ਔਰ ਕੋਲੈਸਟਰੋਲ ਲੈਵਲ ਤਿੰਨਾਂ ਨੂੰ ਇਹ ਕੰਟਰੋਲ ਕਰਕੇ ਰੱਖੇਗਾ। ਅਗਰ ਤੁਸੀਂ ਪੰਜ ਚੀਜ਼ਾਂ ਅੱਜ ਤੋਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਕੋਲੈਸਟਰੋਲ ਲੈਵਲ ਨੂੰ ਘਰ ਦੇ ਵਿੱਚ ਕੰਟਰੋਲ ਕਰ ਸਕਦੇ ਹੋ। ਔਰ ਇਹ ਵੀਡੀਓ ਜਿਨ੍ਹਾਂ ਦਾ ਕੋਲੈਸਟਰੋਲ ਲੈਵਲ ਹਾਈ ਰਹਿੰਦਾ ਹੈ, ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।